ਇਹ ਸਾਡਾ ਜੀ ਡਰੱਗ ਅਵੇਅਰਨੈਸ ਮੰਥ ਸ਼ੁਰੂ ਕਰਾਇਆ ਸਾਡੇ ਡੀਜੀਪੀ ਸਾਹਿਬ ਨੇ। He is a very dynamic officer, Shri Gaurav Yadav ji. ਇਹ ਅੱਜ ਤੋਂ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਇਹ ਕੈਂਪੇਨ ਸਟਾਰਟ ਕੀਤੀ ਜਾਏਗੀ। ਮੈਨੂੰ ਬਹੁਤ ਖੁਸ਼ੀ ਹੋਈ ਦੇਖ ਕੇ ਜੀ ਅੱਜ ਜਿਸ ਤਰ੍ਹਾਂ ਇਹ ਠਾਠਾ ਮਾਰਦਾ ਸਾਈਕਲਿਸਟ ਦਾ ਇਕੱਠ ਆ। ਮੈਂ ਦੇਖ ਰਿਹਾ ਸੀ ਕਿ ਬਹੁਤ ਸਾਰੇ ਲੋਕ ਆਪਣੇ ਪੂਰੇ ਅਟਾਇਰ 'ਚ ਆਏ ਨੇ, ਹੈਲਮੇਟਸ, ਆਪਣੇ ਪੂਰੇ ਸਾਈਕਲ, ਆਪਣੇ ਪੂਰੀ ਯੂਨੀਫਾਰਮ ਪਾ ਕੇ। ਸੋ it seems ਕਿ ਲੋਕੀ ਕਾਫੀ ਇਸ ਪਾਸੇ ਵੱਲ ਵੀ ਆਪਣਾ ਤਵੱਜੋ ਦੇ ਰਹੇ ਹੈ। ਤੇ ਅਸੀਂ ਇਹੀ ਅਪੀਲ ਸਭ ਨੂੰ ਕਰਾਂਗੇ, ਸਾਡਾ ਸਾਥ ਦਿਓ ਪੰਜਾਬ ਪੁਲਿਸ ਦਾ। ਅਸੀਂ ਵਚਨਬੱਧ ਹਾਂ ਇਸ ਕੁਰੀਤੀ ਨੂੰ ਖਤਮ ਕਰਨ ਵਾਸਤੇ, ਇਸ ਬੁਰਾਈ ਨੂੰ ਜੜ੍ਹੋਂ ਪੁੱਟਣ ਵਾਸਤੇ, ਬਟ ਇੰਟੈਲੀਜੈਂਸ ਦੀ ਸਾਨੂੰ ਲੋੜ ਆ। ਅਸੀਂ ਆਪਣੇ ਤੰਤਰ ਨਾਲ, ਆਪਣੇ ਸਿਸਟਮ ਨਾਲ ਅਸੀਂ ਕਰ ਰਹੇ ਹਾਂ, ਪਰ ਸਾਨੂੰ ਫਿਰ ਵੀ ਲੋਕਾਂ ਦਾ ਸਹਿਯੋਗ ਬਹੁਤ ਚਾਹੀਦਾ। ਕਿੱਥੇ ਕੋਈ ਜਿਹੜਾ ਬੰਦਾ ਉਹ ਗਲਤ ਕੰਮ ਕਰ ਰਿਹਾ, ਨਸ਼ੇ ਵੇਚ ਰਿਹਾ ਜਾਂ ਉਹ ਨਸ਼ੇ ਦੇ ਪ੍ਰੋਸੀਡਸ ਤੋਂ ਉਹਨੇ ਬਹੁਤ ਸਾਰੀ ਪ੍ਰਾਪਰਟੀ ਬਣਾ ਲਈ ਹੈ, ਤਾਂ ਕਿ ਅਸੀਂ ਉਹਦੇ ਖਿਲਾਫ ਅਸਰਦਾਰ ਕਾਰਵਾਈ ਕਰ ਸਕੀਏ। ਕਰੋੜਾਂ ਰੁਪਏ ਦੀ ਜਾਇਦਾਦ ਜਿਹੜੀ ਹੈਗੀ ਉਹਨਾਂ ਦੀ ਜ਼ਬਤ ਕੀਤੀ ਜਾ ਰਹੀ ਹੈ, ਤਾਂ ਕਿ ਉਹਨਾਂ ਨੂੰ ਵੀ ਇੱਕ ਡੈਟਰੈਂਸ ਹੋਏ ਕਿ ਜੋ ਮਰਜ਼ੀ ਕਰ ਲਈਏ, ਜਿੰਨਾ ਅਸੀਂ ਪਾਪ ਦੇ ਇਸ ਕਮਾਈ ਦਾ ਜੋ ਬਣਾਉਣਾ ਉਹ ਸਾਡੇ ਕੋਲ ਰਹਿਣਾ ਨਹੀਂ ਹੈਗਾ। ਬ੍ਰਦਰ, ਮੈਂ I am student of literature. ਉਹ 'ਚ ਸ਼ੇਕਸਪੀਅਰ ਨੇ ਇੱਕ ਜਗ੍ਹਾ ਲਿਖਿਆ, ਇੱਕ ਨਾਵਲ 'ਚ ਉਹਨੇ ਕਹਿੰਦਾ, "God has given two things to mankind. One is uncertainty about the future and second is a ray of hope." But ਮਤਲਬ ਈਸ਼ਵਰ ਨੇ ਇਨਸਾਨ ਨੂੰ ਇੱਕ ਉਮੀਦ ਦੀ ਕਿਰਨ ਦਿੱਤੀ ਹੈ ਔਰ I am a positive man. ਉਮੀਦ ਦੀ ਕਿਰਨ ਕਦੀ ਨਹੀਂ ਛੱਡਣੀ ਚਾਹੀਦੀ। ਮੈਂ ਐਬਸੋਲੂਟਲੀ ਆਪਟੀਮਿਸਟਿਕ ਹਾਂ, ਮੈਂ ਆਸ਼ਾਵਾਦੀ ਹਾਂ and I'm positive. I am sure ਕਿ ਜਨਤਾ ਸਾਥ ਦੇ, ਇਸ ਤਰ੍ਹਾਂ ਯੂਥ ਸਾਡਾ ਸਾਥ ਦੇ, ਤਾਂ ਕੋਈ ਵਜ੍ਹਾ ਹੀ ਨਹੀਂ ਕਿ ਅਸੀਂ ਇਸ ਕੁਰੀਤੀ ਨੂੰ ਸਮਾਜ ਚੋਂ ਨਾ ਦੂਰ ਕਰ ਸਕੀਏ, ਇਸ ਬੁਰਾਈ ਨੂੰ।
ਜ਼ਿਲ੍ਹਾ ਪਠਾਨਕੋਟ ਦੇ SSP ਸੁਹੇਲ ਮੀਰ ਦੀ ਅਗਵਾਈ ਦੇ ਹੇਠ ਕੱਢੀ ਗਈ ਇਸ ਰੈਲੀ ਦੇ ਵਿੱਚ ਸਮੂਹ ਪੁਲਿਸ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਵੱਖ-ਵੱਖ ਸੁਸਾਇਟੀਆਂ ਦੇ ਨੁਮਾਇੰਦਿਆਂ ਤੇ ਸ਼ਹਿਰ ਦੇ ਲੋਕਾਂ ਦੇ ਨਾਲ-ਨਾਲ ਬੱਚਿਆਂ ਨੇ ਵੀ ਭਾਗ ਲਿਆ। ਦੱਸ ਦਿੰਦੇ ਹਾਂ, ਬਾਰਡਰ ਰੇਂਜ ਦੇ ਡੀਆਈਜੀ ਰਾਕੇਸ਼ ਕੌਸ਼ਲ ਵਿਸ਼ੇਸ਼ ਤੌਰ ਦੇ ਉੱਤੇ ਇਸ ਰੈਲੀ ਦੇ ਵਿੱਚ ਪੁੱਜੇ ਤੇ ਨੌਜਵਾਨਾਂ ਨੂੰ ਨਸ਼ਿਆਂ ਦੇ ਵਿਰੁੱਧ ਪ੍ਰੇਰਿਤ ਕਰਨ ਅਤੇ ਤੰਦਰੁਸਤ ਪੰਜਾਬ ਦਾ ਸੁਨੇਹਾ ਦਿੱਤਾ। ਸੁਹੇਲ ਮੀਰ ਸਾਈਕਲ ਦੇ ਉੱਤੇ ਇਸ ਰੈਲੀ ਨੂੰ ਜਿਹੜਾ ਪੂਰਾ ਕਰਨ ਲਈ ਨਿਕਲੇ ਤੇ ਨੌਜਵਾਨਾਂ ਨੂੰ ਨਸ਼ਿਆਂ ਵਿਰੁੱਧ ਪ੍ਰੇਰਿਤ ਕੀਤਾ ਤੇ ਇਹ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਹੁਣ ਤੱਕ ਜਿਹੜਾ ਇੰਨੀਆਂ ਰਿਪੋਰਟਾਂ ਸਾਡੇ ਕੋਲ ਆ ਚੁੱਕੀਆਂ ਨੇ ਕਿ ਜਿਹੜੇ ਨਸ਼ਾ ਕਰਦੇ ਨੇ, ਨਸ਼ੇ ਦੇ ਨਾਲ ਜਿਹੜਾ ਆਪਣੀ ਪ੍ਰਾਪਰਟੀ ਖਰੀਦ ਚੁੱਕੇ ਨੇ, ਉਹਨਾਂ ਦੀ 1 ਕਰੋੜ, ਲਗਭਗ 1 ਕਰੋੜ ਦੇ ਕਰੀਬ ਆਪਾਂ ਉਹਨਾਂ ਦੀ ਪ੍ਰਾਪਰਟੀ ਜਿਹੜੀ ਹੈ ਜ਼ਬਤ ਕਰ ਚੁੱਕੇ ਹਾਂ। ਤੇ ਕਿੰਨੀ ਵਧੀਆ ਗੱਲ ਹੈ। ਤੁਸੀਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਪੰਜਾਬ ਜਿਹੜਾ ਹੈ ਨਸ਼ਿਆਂ ਤੋਂ ਦੂਰ ਹੋਵੇ, ਰੋਕਥਾਮ ਨਸ਼ੇ ਦੀ ਜਿਹੜੀ ਹੈ ਉਹ ਸਕਸੈਸਫੁਲ ਹੋ ਸਕੇ। ਤਾਂ ਜ਼ਰੂਰ ਇਸ ਖਬਰ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰਨਾ ਨੌਜਵਾਨਾਂ ਦੇ ਨਾਲ ਵੀ, ਉਸ ਪੀੜ੍ਹੀ ਦੇ ਨਾਲ ਵੀ, ਕਿ ਉਹਨਾਂ ਨੂੰ ਵੀ ਥੋੜਾ ਜਿਹਾ ਜਿਹੜਾ ਹੈ ਸੰਕੇਤ ਮਿਲੇ ਤੇ ਉਹ ਸਾਵਧਾਨ ਰਹਿਣ ਕਿ ਉਹਨਾਂ ਦੇ ਖਿਲਾਫ ਨੱਥ ਪਾਈ ਜਾਏਗੀ ਜੇਕਰ ਉਹ ਨਸ਼ਿਆਂ ਵੱਲ ਜਾਂਦੇ ਨੇ। ਤਾਂ ਜ਼ਰੂਰ ਇਸ ਖਬਰ ਨੂੰ ਸ਼ੇਅਰ ਕਰਨਾ ਨਾ ਭੁੱਲਣਾ ਤੇ ਇਸ ਤਰੀਕੇ ਦੀਆਂ ਜੇ ਤੁਹਾਨੂੰ ਨੌਜਵਾਨਾਂ ਦੇ ਲਈ ਹੋਰ ਰੈਲੀਆਂ ਵੀ ਚਾਹੀਦੀਆਂ ਨੇ ਤਾਂ ਤੁਸੀਂ ਕਮੈਂਟ ਕਰਕੇ ਆਪਣਾ ਵਿਚਾਰ ਵੀ ਸਾਂਝਾ ਕਰ ਸਕਦੇ ਹੋ ਕਿ ਤੁਹਾਨੂੰ ਇਹ ਜਿਹੜਾ ਉਪਰਾਲਾ ਕਿਹੋ ਜਿਹਾ ਲੱਗਿਆ।
ਇਹ ਸਾਡਾ ਜੀ ਡਰੱਗ ਅਵੇਅਰਨੈਸ ਮੰਥ ਸ਼ੁਰੂ ਕਰਾਇਆ ਸਾਡੇ ਡੀਜੀਪੀ ਸਾਹਿਬ ਨੇ। He is a very dynamic officer, Shri Gaurav Yadav ji. ਇਹ ਅੱਜ ਤੋਂ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਇਹ ਕੈਂਪੇਨ ਸਟਾਰਟ ਕੀਤੀ ਜਾਏਗੀ ਔਰ ਅਸੀਂ ਲੋਕਾਂ ਨੂੰ ਅਵੇਅਰ ਕਰਾਵਾਂਗੇ ਨਸ਼ਿਆਂ ਦੇ ਜਿਹੜੇ ਮਾੜੇ ਇਫੈਕਟ ਨੇ, ਕੁਰੀਤੀਆਂ ਨੇ, ਤਾਂ ਕਿ ਲੋਕ ਆਪਣੇ ਪਰਿਵਾਰਾਂ 'ਚ, ਆਪਣੇ ਆਸ-ਪਾਸ, ਆਪਣੇ ਗਲੀ ਮੁਹੱਲਿਆਂ 'ਚ, ਆਪਣੇ ਪਿੰਡਾਂ 'ਚ ਜਿਹੜੇ ਇਸ ਪਾਸੇ ਕੁਝ ਨੌਜਵਾਨ ਪ੍ਰੇਰਿਤ ਹੋ ਰਹੇ ਹੈ, ਉਹਨਾਂ ਨੂੰ ਹਟਾ ਸਕਣ, ਉਹਨਾਂ ਨੂੰ ਦੂਰ ਕਰ ਸਕਣ। ਹੈਗਾ ਸੋ welcome sir.
Sir, ਬੱਚਾ
ਮੈਨੂੰ ਬਹੁਤ ਖੁਸ਼ੀ ਹੋਈ ਦੇਖ ਕੇ ਜੀ ਅੱਜ ਜਿਸ ਤਰ੍ਹਾਂ ਇਹ ਠਾਠਾ ਮਾਰਦਾ ਸਾਈਕਲਿਸਟ ਦਾ ਇਕੱਠ ਆ। ਮੈਂ ਦੇਖ ਰਿਹਾ ਸੀ ਕਿ ਬਹੁਤ ਸਾਰੇ ਲੋਕ ਆਪਣੇ ਪੂਰੇ ਅਟਾਇਰ 'ਚ ਆਏ ਨੇ, ਹੈਲਮੇਟਸ, ਆਪਣੇ ਪੂਰੇ ਸਾਈਕਲ, ਆਪਣੇ ਪੂਰੀ ਯੂਨੀਫਾਰਮ ਪਾ ਕੇ। ਸੋ it seems ਕਿ ਲੋਕੀ ਕਾਫੀ ਇਸ ਪਾਸੇ ਵੱਲ ਵੀ ਆਪਣਾ ਤਵੱਜੋ ਦੇ ਰਹੇ ਹੈ। ਵੈਸੇ ਵੀ ਮੈਂ ਦੇਖਦਾ ਕਿ ਲੋਕ ਅੱਜ ਕੱਲ੍ਹ ਪਾਰਕਾਂ 'ਚ, ਸਟੇਡੀਅਮ 'ਚ ਕਾਫੀ ਭਰਮਾਰ ਆ, ਜਿਮ ਕਾਫੀ ਖੁੱਲ੍ਹ ਗਏ ਨੇ। ਲੋਕਾਂ ਦਾ ਧਿਆਨ ਹੈ, ਲੋਕੀ ਚਾਹੁੰਦੇ ਆ ਕਿ ਸਾਡਾ ਸਮਾਜ ਇੱਕ ਅੱਛਾ ਹੋਏ। ਮੈਂ ਇਸ ਇਲਾਕੇ 'ਚੋਂ ਹਾਂ, ਅਸੀਂ ਇਹ ਚੀਜ਼ਾਂ ਨਹੀਂ ਸੀ ਦੇਖੀਆਂ ਜਿਹੜਾ ਅੱਜ ਕੱਲ੍ਹ ਅਸੀਂ ਥੋੜ੍ਹਾ ਦੇਖ ਰਹੇ ਹਾਂ। ਬਟ ਅਸੀਂ ਇਹੀ ਅਪੀਲ ਸਭ ਨੂੰ ਕਰਾਂਗੇ, ਸਾਡਾ ਸਾਥ ਦਿਓ ਪੰਜਾਬ ਪੁਲਿਸ ਦਾ। ਅਸੀਂ ਵਚਨਬੱਧ ਹਾਂ ਇਸ ਕੁਰੀਤੀ ਨੂੰ ਖਤਮ ਕਰਨ ਵਾਸਤੇ, ਇਸ ਬੁਰਾਈ ਨੂੰ ਜੜ੍ਹੋਂ ਪੁੱਟਣ ਵਾਸਤੇ। ਬਟ ਇੰਟੈਲੀਜੈਂਸ ਦੀ ਸਾਨੂੰ ਲੋੜ ਆ। ਅਸੀਂ ਆਪਣੇ ਤੰਤਰ ਨਾਲ, ਆਪਣੇ ਸਿਸਟਮ ਨਾਲ ਅਸੀਂ ਕਰ ਰਹੇ ਹਾਂ, ਪਰ ਸਾਨੂੰ ਫਿਰ ਵੀ ਲੋਕਾਂ ਦਾ ਸਹਿਯੋਗ ਬਹੁਤ ਚਾਹੀਦਾ, ਜਿੱਥੋਂ ਲੋਕ ਸਾਡੀ ਅੱਖਾਂ ਨੱਕ ਕੰਨ ਬਣ ਕੇ ਇਸ ਸਮਾਜ 'ਚ ਸਾਡਾ ਸਾਥ ਦੇਣ, ਇਸ ਲੜਾਈ 'ਚ ਸਾਡਾ ਸਾਥ ਦੇਣ। ਸਾਨੂੰ ਇਹੀ ਚਾਹੀਦਾ ਕਿ ਕਿੱਥੇ ਕੋਈ ਜਿਹੜਾ ਬੰਦਾ ਉਹ ਗਲਤ ਕੰਮ ਕਰ ਰਿਹਾ, ਨਸ਼ੇ ਵੇਚ ਰਿਹਾ ਜਾਂ ਉਹ ਨਸ਼ੇ ਦੇ ਪ੍ਰੋਸੀਡ ਤੋਂ ਉਹਨੇ ਬਹੁਤ ਸਾਰੀ ਪ੍ਰਾਪਰਟੀ ਬਣਾ ਲਈ ਹੈ, ਤਾਂ ਕਿ ਅਸੀਂ ਉਹਦੇ ਖਿਲਾਫ ਅਸਰਦਾਰ ਕਾਰਵਾਈ ਕਰ ਸਕੀਏ। ਵੈਸੇ ਤਾਂ ਮੈਂ ਦੱਸਣਾ, ਅੱਜ ਕੱਲ੍ਹ ਇਹ ਵੀ ਡਰਾਈਵ ਚੱਲ ਰਹੀ ਹੈ ਹਰ ਡਿਸਟ੍ਰਿਕਟ 'ਚ, ਜਿਹੜੇ ਨੋਨ ਨਸ਼ਾ ਸਮਗਲਰ ਨੇ ਜਾਂ ਜਿਹੜੇ ਸਾਡੇ ਰਿਕਾਰਡ ਦੇ ਉੱਪਰ ਨੇ ਇਹੋ ਜਿਹੇ ਮਾੜੇ ਅਨਸਰ, ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਫਰੀਜ਼ ਕਰ ਰਹੇ ਹਾਂ 68 ਐਫ ਦੇ ਅੰਦਰ। ਔਰ ਬਹੁਤ ਸਾਰੇ ਸਾਨੂੰ ਆਰਡਰਸ ਰੀਸੈਂਟਲੀ ਆਫਟਰ ਇਲੈਕਸ਼ਨਸ ਸਾਨੂੰ ਰਿਸੀਵ ਹੋਏ ਆ ਦਿੱਲੀ ਤੋਂ, ਜਿਹੜੀ ਏਜੰਸੀ ਇਹਨੂੰ ਕੋਆਰਡੀਨੇਟ ਕਰਦੀ ਹੈ। ਕਰੋੜਾਂ ਰੁਪਏ ਦੀ ਜਾਇਦਾਦ ਜਿਹੜੀ ਹੈਗੀ ਉਹਨਾਂ ਦੀ ਜ਼ਬਤ ਕੀਤੀ ਜਾ ਰਹੀ ਹੈ, ਤਾਂ ਕਿ ਉਹਨਾਂ ਨੂੰ ਵੀ ਇੱਕ ਡੈਟਰੈਂਸ ਹੋਏ ਕਿ ਜੋ ਮਰਜ਼ੀ ਕਰ ਲਈਏ, ਜਿੰਨਾ ਅਸੀਂ ਪਾਪ ਦੇ ਇਸ ਕਮਾਈ ਦਾ ਜੋ ਬਣਾਉਣਾ ਉਹ ਸਾਡੇ ਕੋਲ ਰਹਿਣਾ ਨਹੀਂ ਹੈਗਾ।
ਸਰ, ਲੱਗਦਾ ਕਿ ਇਸ ਡਰਾਈਵ ਦੇ ਨਾਲ ਜਿਹੜੀ ਪ੍ਰਾਪਰਟੀ ਜ਼ਬਤ ਕੀਤੀ ਜਾ ਰਹੀ ਹੈ, ਆਉਣ ਵਾਲਾ ਸਮਾਂ ਜਿਹੜਾ ਉਹ ਸੁਖਾਲਾ ਹੋਏਗਾ, ਪੰਜਾਬ ਦੇ ਵਿੱਚ ਨਸ਼ਾ ਜਿਹੜਾ ਬਿਲਕੁਲ ਖਤਮ ਹੋਏਗਾ?
ਬ੍ਰਦਰ, ਮੈਂ I am a student of literature. ਉਹ 'ਚ ਸ਼ੇਕਸਪੀਅਰ ਨੇ ਇੱਕ ਜਗ੍ਹਾ ਲਿਖਿਆ ਇੱਕ ਨਾਵਲ 'ਚ, ਉਹਨੇ ਕਹਿੰਦਾ, "God has given two things to mankind, One is uncertainty about the future and second is a ray of hope. ਆਉਣ ਵਾਲਾ ਸਮਾਂ ਕੀ ਹੈ, ਕੋਈ ਨਹੀਂ ਜਾਣਦਾ। ਹੁਣ ਇੱਥੋਂ ਮੈਂ ਕਿੱਥੇ ਜਾਣਾ, what will happen to me, I don't know, but ਮਤਲਬ ਈਸ਼ਵਰ ਨੇ ਇਨਸਾਨ ਨੂੰ ਇੱਕ ਉਮੀਦ ਦੀ ਕਿਰਨ ਦਿੱਤੀ ਹੈ ਔਰ I am a positive man. ਉਮੀਦ ਦੀ ਕਿਰਨ ਕਦੀ ਨਹੀਂ ਛੱਡਣੀ ਚਾਹੀਦੀ। ਮੈਂ ਐਬਸੋਲੂਟਲੀ ਆਪਟੀਮਿਸਟਿਕ ਹਾਂ, ਮੈਂ ਆਸ਼ਾਵਾਦੀ ਹਾਂ and I'm positive. I am sure ਕਿ ਜਨਤਾ ਸਾਥ ਦੇ, ਅਸਾਂ ਯੂਥ ਸਾਡਾ ਸਾਥ ਦੇ, ਤਾਂ ਕੋਈ ਵਜ੍ਹਾ ਹੀ ਨਹੀਂ ਕਿ ਅਸੀਂ ਇਸ ਕੁਰੀਤੀ ਨੂੰ ਸਮਾਜ ਚੋਂ ਨਾ ਦੂਰ ਕਰ ਸਕੀਏ, ਇਸ ਬੁਰਾਈ ਨੂੰ ਅਸੀਂ ਜੜ੍ਹੋਂ ਨਾ ਪੁੱਟ ਕੇ ਸੁੱਟ ਸਕੀਏ।
ਅੱਜ ਬਹੁਤ ਵਧੀਆ ਹੋ ਰਿਹਾ ਹੈ। SSP ਪਠਾਨਕੋਟ ਦੀ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੀ ਹੈ ਇਹ ਆਪਣਾ ਸਾਈਕਲੋਨ ਰਨ 2024 ਚ ਜਿਹੜੇ ਕਰਨ ਜਾ ਰਹੇ ਆ ਲਵੀਨੀ ਸਟੇਡੀਅਮ ਦੇ ਵਿੱਚ, ਬਹੁਤ ਹੀ ਵਧੀਆ ਲੱਗਾ, ਜਿਹਦਾ ਕਿ ਮੈਸੇਜ ਇੱਕ ਜਾਂਦਾ ਕਿ ਨਸ਼ਿਆਂ ਤੋਂ ਜਿਹੜਾ ਉਹ ਦੂਰ ਰਿਹਾ ਜਾ ਸਕੇ।
हम आज पैदल साइक्लोथॉन है इसलिए आए हैं और सबसे बेस्ट चीज़ है ये, हमारे एनवायरनमेंट के लिए सबसे सेफ़ चीज़ है और धन्यवाद करते हैं हम अपने SSP को कि उन्होंने पठानकोट में ये करवाया है।